Punjab ਤੋਂ ਤੁਹਾਡਾ ਸਵਾਗਤ ਹੈ। ਤੇ ਅਸੀਂ ਇਸ ਨਾਲ ਪਹੁੰਚੇ ਸੁਖਜਿੰਦਰ ਸਿੰਘ ਰੰਧਾਵਾ, ਜੋ ਕਿ ਗੁਰਦਾਸਪੁਰ ਤੋਂ congress ਪਾਰਟੀ ਵੱਲੋਂ ਕੈਂਡੀਡੇਟ ਨੇ। ਉਹ ਹੁਣ vote ਆਪਣੇ ਪਰਿਵਾਰ ਨਾਲ ਕਰਨ ਜਾ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ। ਰੰਧਾਵਾ ਸਾਹਿਬ, vote ਪੋਲ ਕਰਨ ਜਾ ਰਹੇ ਹੋ, ਕੀ ਦਾਅਵਾ ਕਰਦੇ ਹੋ ਅੱਜ ਦਾ?
ਲਓ ਵੇਖੋ, ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਵੋਟਾਂ ਪਾਓ ਦੇਸ਼ ਕੇ ਸੰਵਿਧਾਨ ਨੂੰ ਬਚਾਉਣ ਲਈ। ਦੇਸ਼ ਦਾ ਸੰਵਿਧਾਨ ਖਤਰੇ 'ਚ ਆ ਔਰ ਜਿਹੜੀ ਇਲੈਕਸ਼ਨਜ਼ ਨੇ ਉਹਨਾਂ ਨੂੰ ਇਲੈਕਸ਼ਨ ਸਮਝ ਕਰ ਔਰ ਜਿਹੜੇ ਪਾਰਲੀਮੈਂਟ 'ਚ ਜਿਹਨਾਂ ਨੂੰ ਭੇਜਣਾ, ਜਿਹੜੇ ਪਾਰਲੀਮੈਂਟੇਰੀਅਨ ਨੇ, ਜਿਹੜੇ ਅੰਦਰ ਬੋਲ ਸਕਦੇ ਹੋਣ, ਜਿਹੜੇ ਗੱਲ ਕਰ ਸਕਦੇ ਹੋਣ, ਜਿਹੜੇ ਜੁਰਅਤ ਰੱਖ ਸਕਦੇ ਹੋਣ, ਉਹਨਾਂ ਨੂੰ ਅੱਗੇ ਜਾ ਕੇ ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਦੀ, ਗੁਰਦਾਸਪੁਰ ਦੀ ਗੱਲ ਕਰਾਂਗੇ, ਪੂਰੇ ਹਿੰਦੁਸਤਾਨ ਦੀ ਗੱਲ ਕਰਾਂਗੇ, ਕਿਉਂਕਿ ਲਾਅ ਮੇਕਰ ਦਾ ਕੰਮ ਹੈ ਕਿ ਪੂਰੇ ਨੇਸ਼ਨ ਦੀ ਗੱਲ ਕਰਨਾ, ਆਪਣੀ ਸਟੇਟ ਦੀ ਕਰਨਾ, ਆਪਣੇ ਜਿੱਥੋਂ ਬਣ ਕੇ ਗਏ ਨੇ ਪਹਿਲ ਉਹਨਾਂ ਨੂੰ ਦੇ ਕਰ ਜਿਹੜੀਆਂ ਜਿਹੜੀਆਂ ਚੀਜ਼ਾਂ ਕੋਈ ਹੈਗੀਆਂ, ਜਿਹੜੀਆਂ ਡਿਮਾਂਡਸ ਨੇ, ਉਹਨਾਂ ਦੀਆਂ ਰੱਖਾਂਗੇ ਔਰ ਪੂਰੀਆਂ ਕਰਵਾਉਣ ਦੀ ਪੂਰੀ ਕੋਸ਼ਿਸ਼ ਕਰਾਂਗਾ।
ਸਰ, ਤੁਸੀਂ ਆਪਣੀ ਜਿੱਤ ਨੂੰ ਲੈ ਕੇ congress ਕਿੰਨੀਆਂ ਸੀਟਾਂ ਦਾਅਵਾ ਕਰਦੇ ਪੂਰੇ ਪੰਜਾਬ 'ਚ?
ਇਹ ਤੇ ਵੇਖੋ, ਮੈਂ ਉਹਨਾਂ ਵਰਗਾ ਤੇ ਨਹੀਂ ਕਿ ਕੋਈ ਕਹਿੰਦਾ 13-0, ਕੋਈ ਕਹਿੰਦਾ, ਪਰ ਉਹਨਾਂ ਦੇ ਨਾਲੋਂ ਅਸੀਂ ਵੱਧ ਸੀਟਾਂ ਜਿੱਤ ਕੇ ਆਵਾਂਗੇ।
ਸਰ, ਮੋਦੀ ਪ੍ਰਧਾਨ ਮੰਤਰੀ ਮੈਡੀਟੇਸ਼ਨ ਕਰਨ ਗਏ, ਤੁਹਾਨੂੰ ਕੀ ਲੱਗਦਾ?
ਮੈਡੀਟੇਸ਼ਨ ਪਹਿਲਾਂ ਕਰਨ ਦੀ ਜ਼ਰੂਰਤ ਸੀ ਜਦੋਂ ਕਿਸਾਨਾਂ ਨੂੰ 700 ਕਿਸਾਨ ਸ਼ਹੀਦ ਹੋ ਗਿਆ, ਉਹਨਾਂ ਨੂੰ ਬਾਰਡਰ ਤੇ ਕੁੱਟਿਆ ਗਿਆ, ਗੋਲੀਆਂ ਮਾਰੀਆਂ ਗਈਆਂ ਹੁਣ ਵੀ। ਔਰ ਮੈਡੀਟੇਸ਼ਨ ਕਰਨ ਦੀ ਉਦੋਂ ਜ਼ਰੂਰਤ ਸੀ ਜਿਸ ਦਿਨ ਪੁਲਵਾਮਾ ਦੇ ਵਿੱਚ ਹਮਲਾ ਹੋਇਆ। 5 ਸਾਲ ਉਹਨਾਂ ਉਹਦੇ ਤੇ ਮੈਡੀਟੇਸ਼ਨ ਨਹੀਂ ਕੀਤੀ, ਉਹਦੇ ਕੋਈ ਸਟੇਟਮੈਂਟ ਨਹੀਂ ਕੀਤੀ, ਉਹਦੇ ਤੇ ਅੱਜ ਤੱਕ ਨਹੀਂ ਦੱਸਿਆ ਕਿ 400 ਕਿਲੋਗ੍ਰਾਮ RDX ਕਿੱਥੋਂ ਆਇਆ, ਕਿਵੇਂ ਆਇਆ, ਕੌਣ ਲੈ ਕੇ ਆਇਆ, ਕਿੱਥੇ ਗਿਆ, ਕਿਵੇਂ ਹੋਇਆ। ਇਹਦੇ ਬਾਰੇ ਕਦੀ ਪ੍ਰਧਾਨ ਮੰਤਰੀ ਜੀ ਬੋਲੇ ਨਹੀਂ, ਕਦੀ ਨਹੀਂ ਬੋਲੇ ਚੀਨ ਬਾਰੇ। ਕੋਈ ਮੈਨੂੰ ਇੱਕ ਸਟੇਟਮੈਂਟ ਦੱਸ ਦਿਓ ਕਿ ਪ੍ਰਧਾਨ ਮੰਤਰੀ ਨੇ ਕਦੀ ਚੀਨ ਦੇ ਬਾਰਡਰਸ ਬਾਰੇ ਗੱਲ ਕੀਤੀ। ਕਿਤੇ ਮੈਨੂੰ ਦੱਸ ਦਿਓ ਕਦੀ ਪਾਕਿਸਤਾਨ ਦੇ ਉੱਤੇ ਜਿਹੜੇ ਸਾਡੇ ਜਵਾਨ ਸ਼ਹੀਦ ਹੋ ਕੇ ਆਉਂਦੇ ਨੇ, ਉਹਨਾਂ ਬਾਰੇ ਕਦੀ ਗੱਲ ਕੀਤੀ। ਪ੍ਰਧਾਨ ਮੰਤਰੀ ਜੀ ਲੋਕਲਾਈਜ਼ ਜਿਹੜੇ ਇਸ਼ੂਜ਼ ਨੇ ਉਹਨਾਂ ਚੁੱਕਦੇ, ਨੈਸ਼ਨਲ ਲੈਵਲ ਦਾ ਇਸ਼ੂ ਇੱਕ ਵੀ ਨਹੀਂ ਚੁੱਕਦੇ।
ਕਿਸਾਨ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਜਿਨ੍ਹਾਂ ਦਾ ਦਾਅਵਾ ਕੀਤਾ VOTING ਕਰਨ ਜਾ ਰਹੇ ਆ, ਪੋਲਿੰਗ ਦਾ ਆਪਣੀ ਸੀਟਾਂ ਦਾ ਜਿੱਤ ਦਾ ਦਾਅਵਾ ਕੀਤਾ ਔਰ ਪ੍ਰਧਾਨ ਮੰਤਰੀ ਮੈਡੀਟੇਸ਼ਨ ਦੇ ਵੀ ਸਵਾਲ ਉਠਾਏ। Punjab Tak ਲਈ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ।